ਲੱਗਦਾ ਕਿ ਜਿੱਥੋਂ ਪੰਜਾਬੀ ਸਿਨੇਮੇ ਦੀ ਬੁਨਿਆਦ ਜਿੱਥੇ ਰੱਖੀ ਗਈ ਸੀ, ਜਿੱਥੋਂ ਸ਼ੁਰੂ ਹੋਈ ਸੀ, ਬਦਲਾ ਜੱਟੀ ਦਾ, ਜੱਟ ਜਿਉਣਾ ਮੋੜ, ਤੁਸੀਂ ਇਹ ਸਾਡਾ ਪੰਜਾਬੀ ਸਿਨੇਮਾ ਜਿੱਥੋਂ ਅਸੀਂ ਜਾਣੇ ਜਾਂਦੇ ਸੀ, ਜਿੱਥੋਂ ਸਾਡੇ ਸਿਨੇਮੇ ਦੀ ਪਛਾਣ ਬਣੀ, ਜਿੱਥੋਂ ਬਾਲੀਵੁੱਡ ਦੇ ਜਿਹੜੇ ਅੱਜ ਏਡੇ ਏਡੇ ਵੱਡੇ ਸਟਾਰ ਨੇ, ਯਸ਼ ਰਾਜ ਜੀ ਇੱਥੇ ਆ ਕੇ ਉਹਨਾਂ ਨੇ ਫਿਲਮਾਂ ਬਣਾਈਆਂ। ਸੋ ਸਾਡੇ ਪੰਜਾਬ 'ਚ ਜਿਹੜੀ ਖੂਬਸੂਰਤੀ ਆ, ਜਿਹੜੀ ਸਾਡੇ ਬਲੱਡ 'ਚ ਅਣਖ ਆ, ਇਹ ਤਾਂ ਸਾਡੀ ਨਹੀਂ ਆ। ਤੇ ਮੈਨੂੰ ਲੱਗਦਾ ਕਿ ਮੈਂ ਦੌਰ ਬਦਲਣ ਦੀ ਗੱਲ ਜ਼ਰੂਰ ਕਰਦਾ, ਬਟ ਮੈਨੂੰ ਪਤਾ ਹੈ, ਮੇਰੇ ਡੀਪ ਇਨਸਾਈਡ ਮੈਂ ਇਸ ਗੱਲ ਨੂੰ ਜਾਣਦਾ ਕਿ ਜਿਹੜਾ ਪੰਜਾਬ ਜਿਹੜੀ ਚੀਜ਼ ਹਰ ਰੋਜ਼ ਖਾਂਦਾ ਪੀਂਦਾ, ਉਹਨੂੰ ਦਲੇਰੀ, ਅਣਖ ਕਹਿ ਲਓ, ਉਹ ਵਾਪਸ ਆਉਣੀ ਬਹੁਤ ਜ਼ਰੂਰੀ ਆ।
ਸਭ ਤੋਂ ਪਹਿਲਾਂ ਬਹੁਤ ਵਧਾਈਆਂ, ਹਨਾ?
ਸ਼ੁਕਰੀਆ ਵੀਰੇ, ਸ਼ੁਕਰੀਆ।
ਤੇ ਬਾਈ ਨਾ, ਜਿੱਦਾਂ ਤੁਸੀਂ ਲਿਖਿਆ ਸੀ ਸੋਸ਼ਲ ਮੀਡੀਆ ਤੇ ਵੀ ਲਿਖਿਆ ਵੀ ਸਮਾਂ ਵੀ ਬਦਲਾਂਗੇ, ਦੌਰ ਵੀ ਬਦਲਾਂਗੇ।
ਹਾਂਜੀ।
ਕੋਈ ਸ਼ੱਕ ਨਹੀਂ, ਦੌਰ ਤਾਂ ਬਦਲ ਰਿਹਾ।
ਜੀ।
ਕਿਸ ਦੌਰ ਦੇ ਇੰਤਜ਼ਾਰ ਚ ਆ ਜਾ ਵੀ ਯਾਰ ਵੀ ਸਿਨੇਮੇ 'ਚ ਇੱਕ ਵਾਰੀ ਆਹ ਦੌਰ ਜ਼ਰੂਰ ਲੈ ਕੇ ਆਉਣਾ?
ਮੈਨੂੰ ਲੱਗਦਾ ਕਿ ਜਿੱਥੋਂ ਪੰਜਾਬੀ ਸਿਨੇਮੇ ਦੀ ਬੁਨਿਆਦ ਜਿੱਥੇ ਰੱਖੀ ਗਈ ਸੀ, ਜਿੱਥੋਂ ਸ਼ੁਰੂਆਤ ਹੋਈ ਸੀ, ਬਦਲਾ ਜੱਟੀ ਦਾ, ਜੱਟ ਜਿਉਣਾ ਮੋੜ, ਤੁਸੀਂ ਇਹ ਸਾਡਾ ਪੰਜਾਬੀ ਸਿਨੇਮਾ ਜਿੱਥੋਂ ਅਸੀਂ ਜਾਣੇ ਜਾਂਦੇ ਸੀ, ਜਿੱਥੋਂ ਸਾਡੇ ਸਿਨੇਮੇ ਦੀ ਪਛਾਣ ਬਣੀ, ਜਿੱਥੋਂ ਬਾਲੀਵੁੱਡ ਦੇ ਜਿਹੜੇ ਅੱਜ ਏਡੇ ਏਡੇ ਵੱਡੇ ਸਟਾਰ ਨੇ, ਯਸ਼ ਰਾਜ ਜੀ ਇੱਥੇ ਆ ਕੇ ਉਹਨਾਂ ਨੇ ਫਿਲਮਾਂ ਬਣਾਈਆਂ। ਸੋ ਸਾਡੇ ਪੰਜਾਬ 'ਚ ਜਿਹੜੀ ਖੂਬਸੂਰਤੀ ਆ, ਜਿਹੜੀ ਸਾਡੇ ਬਲੱਡ 'ਚ ਅਣਖ ਆ, ਇਹ ਤਾਂ ਸਾਡੀ ਨਹੀਂ ਆ। ਤੇ ਮੈਨੂੰ ਲੱਗਦਾ ਕਿ ਮੈਂ ਦੌਰ ਬਦਲਣ ਦੀ ਗੱਲ ਜ਼ਰੂਰ ਕਰਦਾ, ਬਟ ਮੈਨੂੰ ਪਤਾ ਹੈ, ਮੇਰੇ ਡੀਪ ਇਨਸਾਈਡ ਮੈਂ ਇਸ ਗੱਲ ਨੂੰ ਜਾਣਦਾ ਕਿ ਜਿਹੜਾ ਪੰਜਾਬ ਜਿਹੜੀ ਚੀਜ਼ ਹਰ ਰੋਜ਼ ਖਾਂਦਾ ਪੀਂਦਾ, ਉਹਨੂੰ ਦਲੇਰੀ, ਅਣਖ ਕਹਿ ਲਓ, ਉਹ ਵਾਪਸ ਆਉਣੀ ਬਹੁਤ ਜ਼ਰੂਰੀ ਆ। ਸੋ ਉਹ ਸਿਨੇਮੇ 'ਚ ਆਉਣਾ ਬਹੁਤ ਜ਼ਰੂਰੀ, ਕਿਉਂਕਿ ਜਦੋਂ ਤੁਸੀਂ ਕਿਸੇ ਹੋਰ ਸਾਈਡ ਦਾ ਸਿਨੇਮਾ ਦੇਖਦੇ ਆ ਤਾਂ ਤੁਸੀਂ ਉਹੀ ਫਿਲਮਾਂ ਲਾਈਕ ਕਰਦੇ ਆ ਜਿੱਥੋਂ ਜਿਹੜੀਆਂ ਪੰਜਾਬ ਨੇ ਸ਼ੁਰੂ ਕੀਤੀਆਂ ਸੀ। ਸੋ ਮੈਨੂੰ ਲੱਗਦਾ ਉਹੀ ਚੀਜ਼ਾਂ ਪੰਜਾਬ 'ਚ ਮਿਸਿੰਗ ਨੇ। ਸੋ ਸਾਰੀ ਟੀਮ ਅਸੀਂ ਟਰਾਈ ਕਰ ਰਹੇ ਹਾਂ ਕਿ ਅਸੀਂ ਉਹ ਚੀਜ਼ਾਂ ਦੀ ਬੁਨਿਆਦ ਦੁਬਾਰਾ ਬਣਾਈ ਜਾਵੇ ਜਿੱਥੋਂ ਪੰਜਾਬ ਪਛਾਣਿਆ ਜਾਂਦਾ ਸੀ। ਸਾਡਾ ਤਾਂ ਇਤਿਹਾਸ ਬਹੁਤ ਵੱਡਾ, ਸਾਡੇ ਤਾਂ ਇੰਨੇ ਯੋਧੇ ਨੇ, ਰਿਲੀਜਨ ਤੋਂ ਅਲੱਗ ਵੀ ਬਹੁਤ ਸਾਰੇ ਇੱਦਾਂ ਦੇ ਯੋਧੇ ਨੇ ਜਿਨ੍ਹਾਂ ਨੇ ਪੰਜਾਬੀਆਂ ਦਾ ਨਾਮ ਦੁਨੀਆ 'ਤੇ ਕੀਤਾ। ਸੋ ਮੈਨੂੰ ਲੱਗਦਾ ਕਿ ਉਹ ਕਿਤੇ ਵੀ ਨਹੀਂ ਕੋਈ ਵੀ ਬੰਦਾ ਰੱਖੇ ਤੇ ਉਹਦੀ ਜਿਹੜੀ ਮੰਜ਼ਿਲ ਬਣਨੀ ਆ, ਜਿਹੜੀ ਕੋਠੀ ਬਣਨੀ, ਜਿਹੜਾ ਬੰਗਲਾ ਬਣਨਾ, ਉਹ ਬਹੁਤ ਖੂਬਸੂਰਤ ਹੋਊਗਾ।
ਕਿਆ ਬਾਤ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।